ਕਈ ਚਿਰਾਂ ਤੋਂ ਇਹ ਮੁੰਡਾ ਆਪਣੀ ਪ੍ਰੇਮਿਕਾ ਨੂੰ ਮਿਲਣ ਦੇ ਲਈ ਪਿੰਡ ਦੇ ਵਿੱਚ ਆਉਂਦਾ ਸੀ, ਪਰ ਇਹ ਆਸ਼ਿਕੀ ਦਾ ਭੂਤ ਹੁਣ ਇਸ ਮੁੰਡੇ ਨੂੰ ਮਹਿੰਗਾ ਪੈ ਗਿਆ। ਆਪਣੀ ਪ੍ਰੇਮਿਕਾ ਨੂੰ ਮਿਲਣ ਦੇ ਲਈ ਆਇਆ ਤਾਂ ਜ਼ਰੂਰ ਸੀ, ਪਰ ਛਿੱਤਰਾਂ ਦੀ ਪਰੇਡ ਕਰਕੇ ਕਲਾਸ ਲਗਾ ਦਿੱਤੀ ਪਿੰਡ ਵਾਲਿਆਂ ਨੇ। ਦੇਖੋ ਕਿਵੇਂ ਪੇੜ ਨਾਲ ਬੰਨ੍ਹ ਕੇ ਇਸ ਦੀ ਛਿੱਤਰ ਪਰੇਡ ਕੀਤੀ ਗਈ। ਦਰਅਸਲ ਇਹ ਮਾਮਲਾ bathinda ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਪ੍ਰੇਮੀ ਦੇ ਵੱਲੋਂ ਰੋਜ਼ਾਨਾ ਆਪਣੀ ਪ੍ਰੇਮਿਕਾ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਜਿਸ ਦੇ ਕਰਕੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਚੱਲ ਰਹੇ ਸੀ। ਜਿਸ ਤੋਂ ਬਾਅਦ ਨੌਜਵਾਨ ਪ੍ਰੇਮਿਕਾ ਨੂੰ ਜਦੋਂ ਮਿਲਣ ਦੇ ਲਈ ਆਂਦਾ ਹੈ ਤਾਂ ਅੱਜ ਪਿੰਡ ਵਾਲਿਆਂ ਨੇ ਉਸ ਦੀ ਕਲਾਸ ਲਗਾ ਦਿੱਤੀ, ਦਰਖਤ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ ਗਈ। ਹੁਣ ਇੱਕ ਵਾਰ ਇਸ ਮੁੰਡੇ ਤੋਂ ਹੀ ਸੁਣੋ, ਆਖਿਰਕਾਰ ਇਹ ਗਲੀ ਦੇ ਵਿੱਚ ਕਰਨ ਕੀ ਆਉਂਦਾ ਸੀ।
ਤੇ ਫਿਰ ਬਾਈਕ ਅਗਲੀ ਦੇ ਮੂਹਰੇ ਲੈ ਕੇ ਜਾ, ਇੱਥੇ ਕਾਹਤੋਂ ਖੜਾ ਕੇ ਜਾਂਦਾ ਤੂੰ? ਗਲੀ ਵਾਲੇ ਤਾਂ ਇਤਰਾਜ਼ ਕਰਨਗੇ। ਕੀ ਨਾਮ ਹੈ ਤੇਰਾ?
ਵੰਸ਼ੀ।
ਕਿੱਥੇ ਦਾ ਰਹਿਣ ਵਾਲਾ?
ਇੱਥੋਂ ਲੋਕਲ ਹੀ।
ਤੇ ਇੱਧਰ ਕੀ ਕਰਨਾ ਆਇਆ ਸੀ ਵੀਰੇ ਤੂੰ ਮੋਟਰਸਾਈਕਲ ਲਾ ਕੇ? ਤੈਨੂੰ ਗਲੀ ਵਾਲੇ ਨੇ ਬੰਨਿਆ, ਕਾਸ ਵਾਲੀ ਬੰਨਿਆ?
ਮੈਂ ਬਾਈਕ ਇੱਥੇ ਖਲਾਰ ਗਿਆ ਸੀ ਵੀਰੇ। ਤੇ ਉਧਰ ਚਲਾ ਗਿਆ ਸਮਾਨ ਫੜਾਉਣ ਥੋੜ੍ਹਾ ਜਿਹਾ, ਤੇ ਉੱਥੇ ਮੈਂ ਬੈਠ ਗਿਆ ਸੀ ਘਰੇ ਥੋੜ੍ਹਾ।
ਠੀਕ ਹੈ। ਕਾਰਨ ਕੀ ਹੈ ਵਿੱਚ? ਕਿਸੇ ਲਿਵਿੰਗ ਰਿਲੇਸ਼ਨ ਦੇ ਵਿੱਚ ਆਇਆ ਸੀ ਜਾਂ ਕਿਤੇ ਹੋਰ ਆਇਆ ਸੀ?
ਲਿਵ ਸ਼ੇਖ ਹਾਂਜੀ।
ਲਿਵਿੰਗ ਰਿਲੇਸ਼ਨ ਚ ਹੈ?
ਹੁਣ ਤੁਹਾਨੂੰ ਪਿੰਡ ਵਾਸੀਆਂ ਦਾ ਵੀ ਬਿਆਨ ਸੁਣਾ ਦਿੰਦੇ ਹਾਂ।
ਇੱਥੇ ਖੜਾ ਸੀ।
ਹਾਂਜੀ।
ਮੈਂ ਘਰੇ ਚਾਹ ਲੈਣ ਆਇਆ ਸੀ।
ਅੱਛਾ ਜੀ।
ਮੈਂ ਮਿਸਤਰੀਆਂ ਨੂੰ ਪੁੱਛਿਆ, ਮੈਂ ਕਿਹਾ ਮੋਟਰਸਾਈਕਲ ਕਿਵੇਂ ਖੜਾ ਹੈ?
ਹਾਂ।
ਕਹਿੰਦੇ ਮੋਟਰਸਾਈਕਲ ਇੱਥੇ ਖਲਿਆਰ ਕੇ ਤੇ ਮਗਰ ਗਿਆ ਮੁੰਡਾ।
ਹਾਂ।
ਮੈਂ ਕਿਹਾ ਵੀ ਠੀਕ ਹੈ, ਤੇ ਮੈਂ ਇੱਥੇ ਖੜ ਗਿਆ। ਮੈਂ ਡੀਕੀ ਗਿਆ ਇਹਨੂੰ ਡੀਕੀ, ਜਦੋਂ ਆਇਆ ਇਹ, ਮੈਂ ਕਿਹਾ ਵੀ ਮੋਟਰਸਾਈਕਲ ਤੂੰ ਇੱਥੇ ਕਿਵੇਂ ਖਲਿਆਰਿਆ? ਇਹ ਕਹਿੰਦਾ ਫੇਰ ਕਿੱਡੀ ਕੀ ਗੱਲ ਹੈ। ਇੰਨੇ 'ਚ ਤੇ ਬੰਦੇ ਸਾਡੇ ਹੋਰ ਆ ਗਏ, ਫੜ ਲਿਆ ਤੇ ਬੰਨ ਲਿਆ।
ਹਾਂ, ਕੋਈ ਕੁੱਟਮਾਰ ਵੀ ਕੀਤੀ?
ਨਹੀਂ, ਆ ਤਾਂ ਲੱਪੜ ਲੁੱਪੜ ਤਾਂ ਮਾਰਿਆ।
ਹਾਂ, ਇਹਨੇ ਦੱਸਿਆ ਕੁਛ ਵੀ ਕਿੱਥੇ ਆਇਆ ਸੀ ਇਹ, ਕਿੱਥੇ ਕੀ ਹੈ?
ਇਹਨੂੰ ਪਹਿਲਾਂ ਵੀ ਅਸੀਂ 4-5 ਵਾਰੀ ਰੌਲਾ ਪਿਆ ਇਹ।
ਹਾਂਜੀ।
ਪਹਿਲਾਂ ਵੀ 4-5 ਵਾਰੀ ਰੌਲਾ ਪਿਆ। ਅਸੀਂ ਇਹਨੂੰ ਕਹਿੰਦੇ ਹੁੰਦੇ ਸੀਗੇ ਤੇ ਇਹ ਕਹਿੰਦਾ ਵੀ ਮੈਂ ਅੱਗੇ ਤੋਂ ਨਹੀਂ ਆਉਂਦਾ ਗਾ। ਤੇ ਫੇਰ ਆਉਣ ਲੱਗ ਪਿਆ। ਚਾਰ ਪੰਜ ਵਾਰੀ ਸਾਡੇ।
ਇਹ ਇੱਧਰ ਕਾਰਨ ਕੀ ਆਉਂਦਾ, ਇਹਦਾ ਕਾਰਨ ਕੀ ਹੈ?
ਇੱਥੇ ਜਨਾਨੀ ਆ, ਉਹ ਜਨਾਨੀ ਕੋਲੇ ਆਉਂਦਾ ਇਹ।
ਲਿਵਿੰਗ ਰਿਲੇਸ਼ਨ ਚ ਰਹਿ ਰਿਹਾ ਕਿਸੇ ਨਾਲ ਇਹ?
ਹਾਂ, ਐ ਨਹੀਂ ਪਤਾ ਹੁਣ ਕਿ ਕਿਵੇਂ ਰਹਿੰਦਾ ਇਹ।